ਸਤਿ ਸ਼੍ਰੀ ਅਕਾਲ ਜੀ, the classy collection Lehragaga ਵੱਲੋਂ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ, ਚੜ੍ਹਦੀ ਕਲਾ ਦੇ ਵਿੱਚ ਹੋ। ਹਾਂਜੀ, ਅੱਜ ਆਪਾਂ ਮਸ਼ੀਨੀ ਕਢਾਈ ਦੇ, ਧਾਗੇ ਦੀ ਕਢਾਈ ਦੇ ਇੰਨੇ ਕੁ ਸੋਹਣੇ ਡਿਜ਼ਾਈਨ ਲੈ ਕੇ ਆਏ ਤੇ ਸਭ ਤੋਂ ਸੋਹਣੀ ਗੱਲ ਕਿ ਉਹ ਆਪਾਂ ਇਦਾਂ ਦੇ ਸਟੱਫ ਦੇ ਉੱਪਰ ਰੈਡੀ ਕਰ ਦਿੱਤੇ ਨੇ ਕਿ ਇਹ ਸਟੱਫ ਦੇਖੋ, ਜਿਵੇਂ ਪਲੇਨ ਦੇ ਉੱਪਰ ਤੁਸੀਂ ਕੋਈ ਵੀ ਐਮਬ੍ਰੋਇਡਰੀ ਮਤਲਬ ਕਰਵਾ ਸਕਦੇ ਹੋ, ਬਟ ਜੋ ਪ੍ਰਿੰਟ ਸਟੱਫ ਹੁੰਦਾ ਉਹ ਬਾਰ-ਬਾਰ ਨਹੀਂ ਮਿਲਦਾ ਹੁੰਦਾ, ਕਿਉਂਕਿ ਚੇਂਜ ਹੋ ਕੇ ਪ੍ਰਿੰਟ ਆਉਂਦੇ ਰਹਿੰਦੇ ਆ। ਤਾਂ ਆਪਾਂ ਪ੍ਰਿੰਟ ਸਟੱਫ ਦੇ ਉੱਪਰ ਕਾਫੀ ਸਾਰੇ ਆਰਟੀਕਲ ਲੈ ਕੇ ਆਏ ਆਂਗੇ। ਵੀਡੀਓ ਨੂੰ ਐਂਡ ਤੱਕ ਵੇਖਿਓ ਜੀ। ਕਾਫੀ ਸਾਰੇ ਸੂਟ ਨੇ, ਉਹ ਵੀ ਬੜੇ ਜੈਨੂਅਨ ਪ੍ਰਾਈਸ ਦੇ ਵਿੱਚ, ਤੇ ਇਹ ਸੂਟ ਰਹਿਣਗੇ ਤੁਹਾਡੇ ਆਉਣ ਵਾਲੇ ਸੀਜ਼ਨ ਦੇ ਵਿੱਚ ਵੇਅਰ ਕਰਨ ਦੇ ਲਈ, ਲਾਈਕ ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਇਹਨਾਂ ਸੀਜ਼ਨ ਦੇ ਵਿੱਚ ਇਹ ਤੁਸੀਂ ਪਾਰਟੀ ਵੇਅਰ ਵੀ ਵੇਅਰ ਕਰ ਸਕਦੇ ਹੋ ਜੀ, ਛੋਟੇ ਮੋਟੇ ਫੰਕਸ਼ਨ ਤੇ ਵੇਅਰ ਕਰ ਸਕਦੇ ਹੋ। ਸਭ ਤੋਂ ਫਸਟ ਜੋ ਡਿਜ਼ਾਈਨ ਲੈ ਕੇ ਆਏ ਜੀ, ਪਿਓਰ ਟੈਬੀ ਦੇ ਉੱਪਰ। ਇਹ ਫੁੱਲ ਪਿਓਰ ਟੈਬੀ ਹੈ ਜੀ। ਜੇ ਇਹਨੂੰ ਤੁਸੀਂ ਸੂਟ ਉਂਝ ਵੀ ਲੈਣਾ ਚਾਹੁੰਦੇ ਹੋ ਵਿਦਆਊਟ ਵਰਕ, ਤਾਂ ਇਹ ਸੂਟ ਦਾ ਪ੍ਰਾਈਸ ਹੈਗਾ 1295। ਇਹ ਆਪਾਂ ਲੈ ਕੇ ਆਏ ਜੀ ਵਰਕ ਦੇ ਨਾਲ, ਪਿਓਰ ਟੈਬੀ। ਇਹਦੇ ਨਾਲ ਤੁਸੀਂ ਦੁਪੱਟਾ ਚਾਹੇ ਸਿੰਗਲ ਕਲਰ ਕਰ ਲਓ, ਚਾਹੇ ਡਬਲ ਕਲਰ ਕਰ ਲਓ, ਉਹ ਤੁਹਾਡੀ ਚੋਇਸ ਹੈ। 5 ਮੀਟਰ ਪੂਰਾ ਐਵੇਂ ਹੀ ਤੁਹਾਨੂੰ ਸਰਕਲ ਵਾਲਾ ਜੋ ਪ੍ਰਿੰਟ ਸੂਟ ਪਿਓਰ ਟੈਬੀ ਦਾ ਮਿਲੂਗਾ। ਇਹਦੇ ਵਿੱਚ ਕਾਫੀ ਸਾਰੇ ਸੂਟ ਸਾਡੇ ਕੋਲ ਰੈਡੀ ਨੇ। ਹਾਂਜੀ, ਇਹਦੇ ਵਿੱਚ ਤੁਸੀਂ 2, 4, 6 ਜਿੰਨੇ ਵੀ ਸੂਟ ਲੈਣਾ ਚਾਹੁੰਦੇ ਤੁਹਾਨੂੰ ਮਿਲ ਜਾਣਗੇ। ਫੁੱਲ ਸਟਾਕ ਰੈਡੀ ਹੈ ਜੀ ਆਪਣੇ ਕੋਲ, ਚੈੱਕ ਕਰੋ, ਬਿਲਕੁਲ ਲਾਈਟ weight। Specially ਜੇਕਰ ਤੁਸੀਂ ਬੁਟੀਕ ਸੂਟ ਪਹਿਨਣ ਦੇ ਸ਼ੌਕੀਨ ਹੋ ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੈਲਪਫੁਲ ਹੈ, ਤੇ ਸਪੈਸ਼ਲੀ ਬੁਟੀਕ ਵਾਲੀਆਂ ਭੈਣਾਂ ਜੋ ਸਾਡੇ ਤੋਂ ਬੁਟੀਕ ਸੂਟ ਲੈਂਦੀਆਂ ਨੇ ਸੇਲ ਕਰਨ ਦੇ ਲਈ, ਤਾਂ ਫੁੱਲ ਸਟਾਕ ਤਿਆਰ ਕਰਵਾ ਚੁੱਕੇ ਹਾਂ ਜੀ, ਤੁਸੀਂ ਲੈ ਸਕਦੇ ਹੋ। ਜਿਹੜਾ ਇਹ ਵਾਲਾ ਸੂਟ ਹੈ ਜੀ, ਬਹੁਤ ਅੱਛਾ ਆਰਟੀਕਲ, ਬਹੁਤ ਵਧੀਆ ਕਲਰ, ਕਿਉਂਕਿ ਇਹ ਪਿਓਰ ਟੈਬੀ ਤੇ, ਵੈਸੇ ਸਰਦਈ ਫਰੋਜ਼ੀ ਕਲਰ ਹੈ ਜਿਹੜਾ ਕਹਿੰਦੇ ਕਿ ਨਿਕਲ ਜਾਂਦਾ, ਬਟ ਇਹ ਪਿਓਰ ਟੈਬੀ ਤੇ, ਇਹ ਕਾਟਨ ਤੇ ਨਹੀਂ ਹੈਗਾ, ਬਟ ਸਮਰ ਵੇਅਰ ਕਰ ਸਕਦੇ ਹੋ ਕਿਉਂਕਿ ਬਹੁਤ ਹੀ ਆਰਾਮਦਾਇਕ ਤੇ ਬਹੁਤ ਹੀ ਸੌਫਟ ਫੈਬਰਿਕ ਹੈਗਾ। ਤੇ ਸੂਟ ਦਾ ਪ੍ਰਾਈਸ ਦੱਸੀਏ ਤਾਂ ਇਹ ਤੁਹਾਨੂੰ ਇੱਕੋ ਹੀ ਰੇਟ ਪਊਗਾ ਜੀ, ਸਿਰਫ ਔਰ ਸਿਰਫ 1495, ਓਨਲੀ 1495। ਹੁਣ ਤੁਸੀਂ ਇਹਦਾ ਡਿਜ਼ਾਈਨ, ਮੈਂ ਤੁਹਾਨੂੰ ਇੱਕ ਸੂਟ ਓਪਨ ਕੀਤਾ ਹੋਇਆ ਦਿਖਾ ਦਿੰਨੀ ਆ। ਤੁਹਾਨੂੰ ਪਤਾ ਹੀ ਹੈ ਜੋ ਪਿਓਰ ਟੈਬੀ ਦੇ ਸੂਟ ਨੇ 1600, 1800 ਕੱਲੇ ਪ੍ਰਿੰਟ ਸੂਟ ਸੇਲ ਹੁੰਦੇ ਨੇ। ਆਪਾਂ ਵਰਕ ਵੀ ਕੀਤਾ ਬੜਾ ਸੋਹਣਾ ਜਿਹਾ। ਲਓ ਜੀ, ਇਹ ਆਊਗਾ ਘੇਰਾ, ਘੇਰਾ ਪੈਚ ਵਰਕ ਦੇ ਨਾਲ ਬੜਾ ਸੋਹਣਾ ਆਪਾਂ ਰੈਡੀ ਕੀਤਾ ਹੈਗਾ, ਤੇ ਇਹ ਆਊਗਾ ਜੀ ਬਾਹਾਂ ਦਾ ਵਰਕ, ਠੀਕ ਹੈ ਜੀ। ਬਾਹਾਂ ਦੇ ਨਾਲ ਨਾਲ ਇਹ ਆਊਗਾ ਜੀ ਬਾਟਮ ਦਾ ਵਰਕ, ਬਿਲਕੁਲ ਯੂਨੀਕ ਜਿਹਾ ਵਰਕ ਆਪਾਂ ਰੈਡੀ ਕੀਤਾ ਹੈ। ਟਾਈਮ ਘੱਟ ਹੈ, ਨਹੀਂ ਤੁਹਾਨੂੰ ਸੂਟ ਸਟਿਚ ਕਰਕੇ ਦਿਖਾਉਂਦੇ ਕਿ ਕਿੰਨਾ ਕੁ ਵਧੀਆ ਇਹ ਸੂਟ ਆਪਾਂ ਰੈਡੀ ਕਰ ਸਕਦੇ ਆ। ਪ੍ਰਾਈਸ ਤੁਹਾਨੂੰ ਦੱਸ ਦਿੱਤਾ, ਜਿੰਨੇ ਸੂਟ ਲੈਣਾ ਚਾਹੁੰਦੇ ਹੋ ਇਸ ਸਟੱਫ ਦੇ ਵਿੱਚ, ਇਸ ਡਿਜ਼ਾਈਨ ਦੇ ਵਿੱਚ ਅਵੇਲੇਬਲ ਹੈਗੇ ਆ, ਲੈ ਸਕਦੇ ਹੋ। ਬੁਕਿੰਗ ਜਲਦੀ ਕਰਿਓ। ਇਸ ਤੋਂ ਬਾਅਦ ਜੀ ਆਪਾਂ ਇਹ ਵਾਲਾ ਆਰਟੀਕਲ ਲੈ ਕੇ ਆਏ ਆ। ਵਰਕ ਬਹੁਤ ਸੋਹਣਾ ਇਹਦਾ, ਸਪੈਸ਼ਲੀ ਗਰਲਿਸ਼ ਲੁੱਕ ਦੇ ਵਿੱਚ ਬਹੁਤ ਸੋਹਣਾ ਵਰਕ ਰੈਡੀ ਕਰ ਦਿੱਤਾ ਆਪਾਂ। ਲਓ ਜੀ, ਸਭ ਤੋਂ ਪਹਿਲਾਂ ਪ੍ਰਿੰਟ ਵੇਖੋ ਕਿੰਨਾ ਸੋਹਣਾ ਹੈ, ਫੁੱਲ ਪਿਓਰ ਵਿਸਕੋਸ ਔਰਗੈਂਜ਼ਾ। ਇਹ ਉਹ ਵਾਲਾ ਔਰਗੈਂਜ਼ਾ ਨਹੀਂ ਜੋ ਤੁਹਾਨੂੰ ਨਾਰਮਲ ਸ਼ਾਪਸ ਦੇ ਉੱਪਰੋਂ ਮਿਲ ਜਾਂਦਾ, ਹਾਰਡ ਹੁੰਦਾ। ਇਹ ਫੁੱਲ ਪਿਓਰ ਵਿਸਕੋਸ ਔਰਗੈਂਜ਼ਾ ਜੀ, ਜੋ ਕਿ 1000 ਦਾ ਪਲੇਨ ਸੂਟ ਆਉਂਦਾ ਹੈਗਾ। ਇਹ ਆ ਗਿਆ ਆਪਣਾ ਜਿਗ ਜੈਗ ਡਿਜ਼ਾਈਨਿੰਗ ਦੇ ਵਿੱਚ, ਬਹੁਤ ਹੀ ਸੋਹਣਾ ਸੂਟ ਹੈ। ਤੇ ਇਹ ਆਊਗਾ ਨੈਕ ਵਰਕ ਜੀ। ਨੈਕ ਤੋਂ ਬਾਅਦ ਇਹ ਤੁਹਾਡੇ ਘੇਰੇ ਦੇ ਉੱਪਰ ਆਉਣਗੇ ਦੋ ਫਲਾਵਰ। ਇਹ ਆਊਗਾ ਸਲੀਵਸ ਦਾ ਤੇ ਇਹ ਆਉਣਾ ਤੁਹਾਡੇ ਪੌਂਚੇ ਦੇ ਉੱਪਰ। ਠੀਕ ਹੈ ਜੀ। ਇਹਦੇ ਤੁਹਾਨੂੰ ਮੈਂ ਦਿਖਾ ਦਿੰਨੀ ਆ ਹੁਣ ਕਲਰ। ਇੱਕ ਤਾਂ ਸੇਮ ਹੀ ਮਿਲ ਜੂਗਾ, ਦੋ ਸੂਟ ਮਿਲ ਜਾਣਗੇ। ਸੇਮ ਕਲਰ ਲੈਣਾ ਚਾਹੁੰਦੇ ਹੋ, ਇਹਦੇ ਨਾਲ ਪਿੰਕ ਦੁਪੱਟਾ ਕਰਵਾਇਓ, ਬਹੁਤ ਸੋਹਣਾ ਲੱਗਣਾ ਵਰਕ ਦੇ ਨਾਲ ਦਾ। ਦੂਸਰਾ ਕਲਰ ਚੈੱਕ ਕਰੋ। ਲਓ ਜੀ, ਵਰਕ ਚੈੱਕ ਕਰੋ ਕਿੰਨਾ ਸੋਹਣਾ ਲੱਗੂ। ਬਿਲਕੁਲ ਯੂਨੀਕ ਸੂਟ ਬਣ ਕੇ ਰੈਡੀ ਹੋਣਾ ਹੈਗਾ। ਥ੍ਰੈਡ ਵਰਕ ਦਾ ਬਹੁਤ ਹੀ ਸੋਹਣਾ ਕਨਸੈਪਟ। ਘੇਰਾ ਵੀ ਆਊਗਾ, ਨੈਕ ਵੀ ਆਊਗਾ, ਸਲੀਵਸ ਵੀ ਆਉਣਗੀਆਂ ਤੇ ਬਾਟਮ ਵੀ, ਤੇ ਡਿਜ਼ਾਈਨ ਵੀ ਬਹੁਤ ਹੀ ਸੋਹਣਾ। ਦੋ ਕਲਰ ਆ ਗਏ ਜੀ, ਇਹਦੇ ਵਿੱਚ ਵੀ ਦੋ ਸੂਟ ਮਿਲ ਜਾਣਗੇ। ਤੀਸਰਾ ਕਲਰ ਨੋਟ ਕਰੋ। ਇਹਦੇ ਨਾਲ ਮਹਿਰੂਨ ਦੁਪੱਟਾ ਲੈ ਸਕਦੇ ਹੋ, ਨਾਲ ਦਾ ਲੈ ਕੇ ਮਹਿਰੂਨ ਪੱਟੀ ਲਗਾ ਸਕਦੇ ਹੋ। ਲਓ ਜੀ, ਚੈੱਕ ਕਰੋ ਜੀ ਨੈਕ ਲਾਈਨ, ਬੜਾ ਸੋਹਣਾ ਕਲਰ ਹੈ। ਤੇ ਇਹ ਆ ਗਿਆ ਘੇਰੇ ਦੇ ਉੱਪਰ ਆਊਗਾ ਜੀ, ਸਲੀਵਸ ਦੇ ਉੱਪਰ ਆ ਜਾਣਾ ਤੇ ਬਾਟਮ ਦੇ ਉੱਪਰ। ਜਿਹੜਾ ਇਹ ਵਾਲੇ ਸੂਟ ਨੇ, ਇਹਦਾ ਪਲੇਨ ਸੂਟ ਤੁਸੀਂ ਵਿਦਆਊਟ ਵਰਕ ਲੈਣਾ ਚਾਹੁੰਦੇ ਹੋ ਤਾਂ 1100, 1150 ਦਾ ਤੁਹਾਡਾ ਸੂਟ ਬਣ ਜਾਣਾ ਹੈਗਾ, ਕਿਉਂਕਿ ਪਲੇਨ ਔਰਗੈਂਜ਼ਾ ਵਾਈਟ ਵੀ ਆਪਾਂ ਲੈਂਦੇ ਹਾਂ ਤਾਂ ਉਹ ਵੀ 1000 ਰੁਪਏ ਦਾ ਆਉਂਦਾ, ਇਹ ਵਾਲਾ ਵਿਸਕੋਸ ਵਾਲਾ। ਤੇ ਤੁਸੀਂ ਇਹ ਲੈਣਾ ਚਾਹੁੰਦੇ ਹੋ ਜੇ ਐਮਬ੍ਰੋਇਡਰੀ ਦੇ ਨਾਲ, ਇਹ ਸੂਟ ਤੁਹਾਨੂੰ ਪੈਣਾ ਸਿਰਫ 1395, ਓਨਲੀ 1395 ਜੀ। ਤਿੰਨ ਡਿਜ਼ਾਈਨ, ਤਿੰਨ ਕਲਰ ਨੇ ਇਹਦੇ ਵਿੱਚ। ਤੇ ਇਸ ਤੋਂ ਬਾਅਦ ਆਪਣਾ ਮੋਸਟ ਟ੍ਰੈਂਡਿੰਗ ਸੂਟ, ਜੋ ਕਿ ਜਿੰਨੇ ਮਰਜ਼ੀ ਸੂਟ ਵਰਕ ਕਰਵਾ ਲਈਏ ਜੀ, ਨਾਲ ਦੀ ਨਾਲ ਸੇਲ ਹੋ ਜਾਂਦੇ ਨੇ। ਇਹ ਸੈੱਟ ਦੁਬਾਰਾ ਰੈਡੀ ਹੋ ਗਿਆ, ਕਿਉਂਕਿ ਭੈਣਾਂ ਦੀ ਡਿਮਾਂਡ ਸੀ ਕਿ ਜੋ ਸੂਟ ਮੇਰਾ ਹੈ ਗ੍ਰੀਨ ਕਲਰ ਦੇ ਵਿੱਚ, ਸੇਮ ਕਲਰ ਦੇ ਵਿੱਚ ਹੀ ਲੈ ਕੇ ਆਈਏ ਦੁਬਾਰਾ, ਤਾਂ ਸੇਮ ਕਲਰ ਦੇ ਵਿੱਚ ਆਪਾਂ ਰੈਡੀ ਕਰ ਦਿੱਤਾ ਜੀ। ਇਹ ਸੂਟਾਂ ਦਾ ਫੈਬਰਿਕ ਇੰਨਾ ਜ਼ਿਆਦਾ ਵਧੀਆ, ਕਿਉਂਕਿ ਫੈਬਰਿਕ ਦੇ ਅਕੋਰਡਿੰਗ ਇਹਦੀ ਸੇਲ ਹੈ ਜਿਹੜੀ ਬਹੁਤ ਜ਼ਿਆਦਾ ਹੋ ਰਹੀ ਹੈ। ਇਹਨੂੰ ਤੁਸੀਂ ਥੋੜਾ ਜਿਹਾ ਆਇਰਨ ਗਰਮ ਕਰੋ, ਇੰਨਾ ਕੁ ਵਧੀਆ ਇਹਦੀ ਸ਼ਾਈਨ ਆ ਜਾਂਦੀ ਹੈ। ਬਹੁਤ ਜ਼ਿਆਦਾ ਕੰਫਰਟੇਬਲ ਫੈਬਰਿਕ ਹੈ। ਚੈੱਕ ਕਰੋ ਜੀ, ਨੈਕ ਲਾਈਨ ਦਾ ਆਊਗਾ ਜੀ, ਪੈਨਲ ਬੇਲ ਆਉਣਗੀਆਂ, ਘੇਰੇ ਦਾ ਆਊਗਾ ਐਂਡ ਸਲੀਵਸ ਦਾ। ਇਹਦੇ ਵਿੱਚ ਵੀ ਦੋ ਸੂਟ ਮਿਲ ਜਾਣਗੇ ਸੇਮ ਕਲਰ ਦੇ ਵਿੱਚ। ਦੁਪੱਟਾ ਡਾਰਕ, ਜਿਸ ਤਰ੍ਹਾਂ ਮੈਂ ਰੱਖਿਆ ਸੀ, ਡਾਰਕ ਰੱਖ ਸਕਦੇ ਹੋ। ਤੇ ਇਹਦਾ ਪ੍ਰਾਈਸ ਰਹੂਗਾ ਜੀ, ਵੈਸੇ ਇਹ ਆਪਾਂ ਤੁਹਾਨੂੰ ਪਤਾ ਹੀ ਹੈ 1695 ਸੇਲ ਕੀਤਾ, ਬਟ ਅੱਜ ਦੀ ਵੀਡੀਓ 'ਚ ਤੁਹਾਨੂੰ ਇਹ ਵੀ ਸਿਰਫ 1495 ਹੀ ਮਿਲੂਗਾ। ਜੋ ਆਪਾਂ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ, ਉਹਦੇ ਵਿੱਚ ਇੱਕ ਡਿਜ਼ਾਈਨ ਤੁਹਾਨੂੰ ਇਹ ਮਿਲ ਜੂਗਾ ਜੀ, ਜੋ ਸਰਕਲ ਵਾਲਾ ਡਿਜ਼ਾਈਨ ਦਿਖਾਇਆ ਸੀ।
ਲਓ ਜੀ, ਇਹਨਾਂ ਸੂਟਾਂ ਨੂੰ ਤੁਸੀਂ ਜਦੋਂ ਨੈਕ ਲਾਈਨ ਬਣਾਓਗੇ, ਥੋੜਾ ਜਿਹਾ ਡਿਜ਼ਾਈਨਰ ਨੈਕ ਲਾਈਨ ਬਣਾ ਲੈਣਾ, ਬਾਕੀ ਪਾਈਪਿੰਗ ਦੇ ਨਾਲ ਫਿਨਿਸ਼ਿੰਗ ਕਰ ਦੇਣੀ ਹੈ। ਸੂਟ ਦੀ ਲੁੱਕ ਇੰਨੀ ਕੁ ਸੋਹਣੀ ਬਣ ਜਾਣੀ ਹੈ, ਹੈਂਡ ਵਰਕ, ਮਸ਼ੀਨ ਵਰਕ ਜਿੰਨੇ ਵੀ ਤੁਸੀਂ ਕਰਾਉਣੇ ਆ, ਸਭ ਨੂੰ ਮਾਤ ਪਾਉਣਾ। ਇੰਨਾ ਕੁ ਵਧੀਆ ਡਿਜ਼ਾਈਨਰ ਸੂਟ ਬਣ ਕੇ ਰੈਡੀ ਹੋਣਾ। ਚੈੱਕ ਕਰੋ ਜੀ, ਸਟੱਫ ਕਿੰਨਾ ਪਿਆਰਾ ਹੈ ਤੇ ਪ੍ਰਿੰਟ ਕਿੰਨਾ ਸੋਹਣਾ ਹੈਗਾ ਮਾਰਬਲ ਪ੍ਰਿੰਟਿੰਗ ਦਾ, ਤੇ ਵਰਕ ਤਾਂ ਹੈਗਾ ਹੀ ਬਹੁਤ ਜ਼ਿਆਦਾ ਸੋਹਣਾ। ਇਹ ਆ ਗਈਆਂ ਸਲੀਵਸ ਤੇ ਨਾਲ ਨਾਲ ਆ ਜੂਗੀ ਜੀ ਬਾਟਮ। ਇਹ ਵੀ ਲੈ ਸਕਦੇ ਹੋ, ਸੇਮ ਪ੍ਰਾਈਸ 1495। ਹਾਂਜੀ, ਇਹ ਉਸੇ ਦੇ ਕਲਰ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ। ਤੇ ਇੱਕ ਆਪਾਂ ਨੇ ਇਹਦੇ ਵਿੱਚ ਹੋਰ ਵੀ ਡਿਜ਼ਾਈਨ ਰੈਡੀ ਕੀਤੇ ਨੇ, ਉਹ ਵੀ ਦੇਖ ਸਕਦੇ ਹੋ ਤੁਸੀਂ ਜੇਕਰ ਇਹ ਲੈਣਾ ਚਾਹੁੰਦੇ ਹੋ। ਇਹ ਸਾਰੇ 1395 ਦੀ ਰੇਂਜ ਦੇ ਵਿੱਚ ਆਉਣਗੇ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸੂਟ। ਜੇ ਤੁਸੀਂ ਸੱਚਮੁੱਚ ਹੀ ਬੜਾ ਸੋਹਣਾ ਬੁਟੀਕ ਪੀਸ ਪਾਉਣਾ ਚਾਹੁੰਦੇ ਹੋ ਤਾਂ ਸੈੱਟ ਦੇਖੋ ਕਿੰਨਾ ਸੋਹਣਾ ਆਇਆ। ਲਓ ਜੀ, ਸਾਰਾ ਫਰੰਟ ਦੇ ਉੱਪਰ ਫਲਾਵਰ ਆਉਣਾ। ਅੱਜ ਕੱਲ ਜੋ ਫਰੰਟ ਪੂਰੀ ਸ਼ਰਟ ਬੂਟੀ ਦਾ ਟ੍ਰੈਂਡ ਚੱਲਿਆ ਹੋਇਆ ਬਹੁਤ ਜ਼ਿਆਦਾ, ਤੇ ਆਪਾਂ ਨੇ ਬੂਟੀ ਛੱਡ ਕੇ ਇਹਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਫੁੱਲ ਪਾ ਦਿੱਤੇ ਨੇ। ਸਾਰੇ ਡਿਫਰੈਂਟ ਡਿਫਰੈਂਟ ਫਲਾਵਰ ਆਉਣਗੇ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਣਾ, ਕਿਉਂਕਿ ਪ੍ਰਿੰਟ ਹੀ ਸੂਟ ਦਾ ਇੰਨਾ ਵਧੀਆ, ਉੱਪਰੋਂ ਫੈਬਰਿਕ ਬਹੁਤ ਵਧੀਆ। ਲਓ ਜੀ, ਬਾਹਾਂ ਵੀ ਪੂਰੀਆਂ ਹੈਵੀ ਆਉਣਗੀਆਂ, ਸਿਰਫ 1395 ਦੀ ਰੇਂਜ ਦੇ ਵਿੱਚ। ਅਲੱਗ-ਅਲੱਗ ਪ੍ਰਿੰਟ ਨੇ, ਹੁਣ ਤੁਹਾਨੂੰ ਅਲੱਗ-ਅਲੱਗ ਡਿਜ਼ਾਈਨ ਨੇ ਦਿਖਾ ਦਿੰਦੇ ਹਾਂ ਇੱਕ ਇੱਕ ਕਰਕੇ ਸਾਰੇ। ਲਓ ਜੀ, ਇਹਦਾ ਡਿਜ਼ਾਈਨ ਥੋੜਾ ਡਿਫਰੈਂਟ ਹੋਊਗਾ। ਲਓ ਜੀ, ਨੈਕ ਲਾਈਨ, ਫਲਾਵਰ ਐਂਡ ਘੇਰਾ ਵੀ ਤੇ ਚਾਕ ਵੀ। ਠੀਕ ਹੈ ਜੀ, ਇਹ ਵੀ ਲੈ ਸਕਦੇ ਹੋ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਲਓ ਜੀ, ਬਾਹਾਂ ਦੇ ਉੱਪਰ ਆ ਚੁੱਕੀ ਵੇਲ। ਇਹ ਵੀ ਤੁਸੀਂ ਲੈ ਸਕਦੇ ਹੋ ਜ਼ਰੂਰ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਅਗਲਾ ਇੱਕ ਡਿਜ਼ਾਈਨ ਆ ਜਾਊਗਾ, ਜੋ ਮੈਂ ਤੁਹਾਨੂੰ ਫਲਾਵਰ ਵਾਲਾ ਡਿਜ਼ਾਈਨ ਇਸ ਤੋਂ ਪਹਿਲਾਂ ਦਿਖਾ ਕੇ ਹਟੀ ਹਾਂ। ਲਓ ਜੀ, ਚੈੱਕ ਕਰੋ ਡਿਜ਼ਾਈਨ, ਕਲਰ ਦੇਖੋ ਕਿੰਨਾ ਪਿਆਰਾ ਹੈਗਾ, ਬਹੁਤ ਜ਼ਿਆਦਾ ਸੋਹਣਾ ਸ਼ਾਨਦਾਰ ਕਲਰ। ਚੈੱਕ ਕਰੋ, ਸਾਰੇ ਫਰੰਟ ਦੇ ਉੱਪਰ ਬੂਟੀ ਆਊਗੀ, ਸਲੀਵਸ ਆਉਣਗੀਆਂ ਹੈਵੀ। ਸੂਟ ਫੜਾਉਣਾ ਸੀ ਇੱਕ ਨੂਰ। ਸਲੀਵਸ ਦੇ ਉੱਪਰ ਵੀ ਕਾਫੀ ਸਾਰਾ ਵਰਕ ਆਊਗਾ, ਚੈੱਕ ਕਰ ਸਕਦੇ ਹੋ ਜੀ। ਪੂਰੀ ਬਾਂਹ ਤੁਹਾਡੇ ਉੱਪਰ ਤੱਕ ਵਰਕ ਹੋਊਗੀ, ਅਲੱਗ-ਅਲੱਗ ਤਰ੍ਹਾਂ ਦੇ ਫਲਾਵਰ ਹੋਣਗੇ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ, ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਡਿਜ਼ਾਈਨ ਹੈ, ਕਿਉਂਕਿ ਅਸੀਂ ਸਾਰੇ ਲੇਟੈਸਟ ਡਿਜ਼ਾਈਨ ਤੁਹਾਡੇ ਲਈ ਬਣਾ ਕੇ ਲੈ ਕੇ ਆਏ ਆਂਗੇ। ਬਾਕੀ ਇਹਨਾਂ ਨੂੰ ਚਾਰ ਚੰਨ ਲਗਾਉਣਾ ਤੁਹਾਡੇ ਟੇਲਰ ਨੇ ਕਿ ਉਹ ਕਿੱਦਾਂ ਇਹਨੂੰ ਸਟਿਚ ਕਰਦੇ ਨੇ, ਕਿਉਂਕਿ ਥੋੜੀ ਬਹੁਤੀ ਲੈਸ ਪਾਈਪਿੰਗ ਦੀ ਫਿਨਿਸ਼ਿੰਗ ਦੇ ਨਾਲ ਇਹਨਾਂ ਡਿਜ਼ਾਈਨਾਂ ਨੂੰ ਆਪਾਂ ਬਹੁਤ ਸੋਹਣੇ, ਤੁਸੀਂ ਰੀਲਸ ਦੇ ਵਿੱਚ ਵੇਖਦੇ ਹੀ ਹੋ ਕਿ ਕਿੰਨੇ ਸੋਹਣੇ ਸੋਹਣੇ ਸੂਟ ਹੁੰਦੇ ਆ, ਇਹੀ ਸੂਟ ਹੁੰਦੇ ਆ ਜੀ, ਬਸ ਉਹ ਸਟਿਚਿੰਗ ਹੀ ਵਧੀਆ ਕੀਤੀ ਹੁੰਦੀ ਹੈ। ਚੈੱਕ ਕਰੋ ਜੀ ਅਗਲਾ ਡਿਜ਼ਾਈਨ, ਸੇਮ ਜੋ ਵਾਈਨ ਸੂਟਾਂ ਦੇ ਉੱਪਰ ਆਪਾਂ ਤਿਆਰ ਕੀਤਾ ਹੈਗਾ, ਇਹ ਆਇਆ ਜੀ ਇਸ ਵਾਰ ਮੋਵ ਸ਼ੇਡ ਦੇ ਉੱਪਰ। ਠੀਕ ਹੈ, ਸਾਰੇ ਫਰੰਟ ਤੇ ਬੂਟੀ ਹੋਊਗੀ, ਨੈਕ ਲਾਈਨ ਦਾ ਡਿਜ਼ਾਈਨ, ਸਲੀਵਸ ਦਾ ਵੀ ਤੇ ਬਾਹਾਂ ਦਾ ਵੀ, ਸੌਰੀ, ਬਾਹਾਂ ਦਾ ਵੀ ਤੇ ਬਾਟਮ ਦਾ ਵੀ। ਤੇ ਇਹਦਾ ਜੋ ਪ੍ਰਾਈਸ ਰਹਿਣ ਵਾਲਾ ਓਨਲੀ 1295। ਹਰ ਇੱਕ ਦਾ ਪ੍ਰਾਈਸ ਦੱਸਦੇ ਜਾਵਾਂਗੇ ਜੀ। ਅੱਗੇ ਵਾਲਾ ਬਹੁਤ ਹੀ ਜ਼ਿਆਦਾ ਲਾਈਕ ਕੀਤਾ ਜਾਣ ਵਾਲਾ ਡਿਜ਼ਾਈਨ। ਲਓ ਜੀ, ਚੈੱਕ ਕਰੋ ਕਿੰਨਾ ਪਿਆਰਾ ਸੂਟ ਆ, ਕਿਉਂਕਿ ਇਹ ਜਦੋਂ ਰੈਡੀ ਹੋ ਜਾਂਦਾ ਸਾਡਾ, ਅਸੀਂ ਫਰੋਜ਼ੀ ਤੇ ਇਹ ਰੈਡੀ ਕੀਤਾ ਸੀਗਾ ਆਪਣਾ ਸਿਲਕ ਪਸ਼ਮੀਨਾ ਦੇ ਉੱਪਰ। ਇੰਨੇ ਕੁ ਰਿਪੀਟ ਆਰਡਰ ਆਏ ਨੇ, ਕਿਉਂਕਿ ਜਦੋਂ ਆਪਾਂ ਸੂਟ ਨੂੰ ਕੋਈ ਸਟਿਚ ਕੀਤਾ ਦੇਖ ਲੈਂਦੇ ਆ ਤਾਂ ਆਪਾਂ ਨੂੰ ਪਤਾ ਲੱਗਦਾ ਕਿ ਇਹ ਸੂਟ ਬਣ ਕੇ ਕਿੰਨਾ ਸੋਹਣਾ ਲੱਗੂਗਾ। ਬਟ ਜਦੋਂ ਆਪਣੇ ਕੋਲ ਇਕੱਲੇ ਵਰਕ 'ਚ ਹੁੰਦੇ ਨੇ, ਉਦੋਂ ਆਪਾਂ ਉਹਦੀ ਲੁੱਕ ਨੂੰ ਪ੍ਰੋਪਰ ਨਹੀਂ ਦੇਖ ਸਕਦੇ। ਬਟ ਟਰਸਟ ਮੀ, ਇਹ ਜਿਸ ਵੀ ਕਲਰ ਦੇ ਵਿੱਚ ਬਣਾਉਂਦੇ ਆ, ਬਹੁਤ ਸੋਹਣਾ ਇਹ ਡਿਜ਼ਾਈਨ ਆਉਂਦਾ, ਕਿਉਂਕਿ ਇੱਕ ਤਾਂ ਇਹਦੀ ਲੈਂਥ ਦਾ ਕੋਈ ਇਸ਼ੂ ਨਹੀਂ, ਘੇਰੇ ਦਾ ਕੋਈ ਇਸ਼ੂ ਨਹੀਂ ਹੈਗਾ, ਜਿੰਨਾ ਮਰਜ਼ੀ ਰੱਖੋ। ਜਿੱਥੋਂ ਵੀ ਤੁਸੀਂ ਇਹਨੂੰ ਰੱਖਦੇ ਹੋ, 4 3 ਸਾਈਡ ਚਾਕ ਐਂਡ ਘੇਰੇ ਨੂੰ ਫਿਨਿਸ਼ਿੰਗ ਦੇ ਲਓ ਲੈਸ ਦੇ ਨਾਲ ਜਾਂ ਪਾਈਪਿੰਗ ਦੇ ਨਾਲ। ਐਂਡ ਬਾਹਾਂ ਦਾ ਵੀ ਆਊਗਾ ਤੇ ਨਾਲ ਨਾਲ ਆਊਗਾ ਜੀ ਬਾਟਮ ਦਾ ਵੀ। ਇਹਦੇ ਵਿੱਚ ਸਾਡੇ ਕੋਲ ਇਸ ਟਾਈਮ ਤਿੰਨ ਕਲਰ ਨੇ। ਪਹਿਲਾ ਇਹ ਵਾਲਾ ਆ ਗਿਆ ਜੀ, ਇਹ ਆਊਗਾ ਪਿਓਰ ਵਿਸਕੋਸ ਔਰਗੈਂਜ਼ਾ ਦੇ ਵਿੱਚ, ਕਿਉਂਕਿ ਆਪਾਂ ਆਉਂਦੇ ਸੀਜ਼ਨ ਦੇ ਲਈ ਰੈਡੀ ਕਰ ਰਹੇ ਹਾਂ ਸਾਰਾ ਸਟੱਫ। ਸੇਮ ਕਲਰ ਦੇ ਵਿੱਚ ਇੱਕ ਹੋਰ ਆ ਜਾਊਗਾ ਜੀ। ਤੇ ਇੱਕ ਆਪਾਂ ਅੱਜ ਕੱਲ੍ਹ ਸਭ ਤੋਂ ਵੱਧ ਸੇਲ ਹੋ ਰਿਹਾ ਇਹ ਕਲਰ, ਜਿਸ ਵੀ ਵੀਡੀਓ ਦੇ ਵਿੱਚ ਆਉਂਦਾ ਸਭ ਤੋਂ ਪਹਿਲਾਂ ਭੈਣਾਂ ਚੁੱਕਦੀਆਂ ਨੇ। ਇਹ ਆਊਗਾ ਜੀ ਪਿਓਰ ਸਿਲਕ ਦੇ ਉੱਪਰ। ਲਓ ਜੀ, ਸੇਮ ਬਾਟਮ we and sleeves ਵੀ, ਸਾਰਾ ਵਰਕ ਆਊਗਾ। ਤੇ ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਲੈਂਦੇ ਹੋ, ਤੁਹਾਨੂੰ ਲੱਗੂਗਾ ਸਿਰਫ ਔਰ ਸਿਰਫ 1295 ਜੀ। ਤੇ ਇਹ ਦੋ ਸੂਟ ਆਪਣੇ ਕੋਲ ਆਏ ਨੇ ਪਸ਼ਮੀਨੇ ਦੇ ਉੱਪਰ। ਜੇਕਰ ਕੋਈ ਭੈਣ ਪਸ਼ਮੀਨੇ ਦੇ ਵਿੱਚ ਲੈਣਾ ਚਾਹੁੰਦੀ ਹੈ ਸੂਟ, ਡਿਜ਼ਾਈਨ ਬਹੁਤ ਸੋਹਣਾ ਰੈਡੀ ਕਰ ਦਿੱਤਾ ਆਪਾਂ, ਤੁਸੀਂ ਚੈੱਕ ਕਰਕੇ ਜਾਓ। ਕਲਰ ਵੀ ਇੰਨੇ ਸੋਹਣੇ ਆਏ ਦੇਖੋ। ਤੇ ਇਹ ਮਤਲਬ ਕਿ ਜੇਕਰ ਤੁਸੀਂ ਜਿਹੜੀ ਵੀ ਭੈਣ ਹੈ ਸਾਡੀ, ਕੋਈ ਵੀ ਸਾਡੀ ਮਾਤਾ ਜਾਂ ਸਾਡੀ ਬੇਟੀ ਜੋ ਘੇਰੇ ਦਾ ਵਰਕ ਲਾਈਕ ਕਰਦੇ, ਉਹਨਾਂ ਲਈ ਬਹੁਤ ਸੋਹਣੀ ਇਹ ਬੁਟੀਕ ਸਟਾਈਲ ਐਮਬ੍ਰੋਇਡਰੀ ਬਹੁਤ ਸੋਹਣੀ ਹੈਗੀ। ਤੇ ਤੁਹਾਨੂੰ ਮੈਂ ਹੁਣ ਖੋਲ ਕੇ ਦਿਖਾਉਣੀ ਆ ਪੀਸ, ਕਲਰ ਵੀ ਸੋਹਣੇ ਆ। ਲਓ ਜੀ, ਇਹ ਆ ਗਿਆ ਘੇਰਾ, ਘੇਰੇ ਦੇ ਉੱਪਰ ਬੇਲ, ਪਹਿਲਾਂ ਕੱਟ ਵਰਕ ਫਿਰ ਬੇਲ ਤੇ ਫਿਰ ਬਹੁਤ ਹੀ ਸ਼ਾਨਦਾਰ ਜਿਹਾ ਵਰਕ ਆ ਜਾਊਗਾ ਤਿੱਲੇ ਦਾ ਤੇ ਥ੍ਰੈਡ ਦਾ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਇਹਦੀਆਂ ਬਾਹਾਂ, ਇਹ ਆ ਜਾਣਗੀਆਂ ਬਾਹਾਂ ਜੀ। ਤੇ ਇਹਦਾ ਦੂਜਾ ਕਲਰ ਵੀ ਦਿਖਾਉਂਦੇ ਆ। ਇਹ ਗੰਗਾ ਪਸ਼ਮੀਨੇ ਦੇ ਉੱਪਰ ਰੈਡੀ ਹੋਇਆ, ਦੂਜਾ ਕਲਰ ਵੀ ਬੜਾ ਸੋਹਣਾ ਮਸਟਰਡ ਕਲਰ। ਹਰ ਇੱਕ ਸੂਟ ਤੁਹਾਨੂੰ 5 ਮੀਟਰ ਦੇ ਵਿੱਚ ਮਿਲੂਗਾ। ਲਓ ਜੀ, ਇਹ ਕਲਰ ਵੀ ਬੜਾ ਸੋਹਣਾ। ਦੋਨਾਂ ਚੋਂ ਤੁਸੀਂ ਜਿਹੜਾ ਪਸੰਦ ਕਰਦੇ ਹੋ ਉਹ ਲੈ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਊਗਾ ਤੇ ਪ੍ਰਾਈਸ ਸਿਰਫ 1295। ਸਲੀਵਸ ਦਾ ਵੀ ਹੈਗਾ ਜੀ, ਤੁਹਾਨੂੰ ਦਿਖਾ ਚੁੱਕੇ ਹਾਂ ਵੈਸੇ ਇੱਕ ਸੂਟ ਤੇ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਬਹੁਤ ਹੀ ਸੋਹਣਾ ਡਿਜ਼ਾਈਨ।
ਲਓ ਜੀ, ਇਹ ਸਾਰੇ ਸੂਟ ਆਪਾਂ ਰੈਡੀ ਕੀਤੇ ਆ ਜੀ ਸਿਲਕ ਦੇ ਉੱਪਰ। ਇਹ ਹਾਰਡ ਨਹੀਂ, ਵੈਰੀ ਸੌਫਟ ਵਾਲੀ ਬਹੁਤ ਹੀ ਵਧੀਆ ਸਿਲਕ ਹੈ, ਚੈੱਕ ਕਰੋ। ਇਹ ਆਇਆ ਜੀ ਆਪਣਾ ਘੇਰੇ ਦਾ ਡਿਜ਼ਾਈਨ, ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਇਹ ਡਿਜ਼ਾਈਨ, ਬਹੁਤ ਸੋਹਣਾ ਲੱਗਦਾ ਸੂਟ ਰੈਡੀ ਕੀਤਾ। ਘੇਰਾ ਆ ਜਾਊਗਾ, ਫਿਨਿਸ਼ਿੰਗ ਆਪਾਂ ਦੇਣੀ ਹੈ ਪਾਈਪਿੰਗ ਦੀ ਮਹਿਰੂਨ ਕਲਰ ਦੀ। ਗਲੇ ਦਾ ਬਣਾ ਲੈਣਾ ਥੋੜਾ ਬਹੁਤਾ ਡਿਜ਼ਾਈਨ ਤੇ ਇਹਦੀਆਂ ਬਾਹਾਂ ਦਿਖਾਉਂਦੇ ਆ ਤੁਹਾਨੂੰ। ਇਹ ਆ ਜਾਣਗੀਆਂ ਜੀ, ਬੜੀਆਂ ਹੀ ਸੋਹਣੀਆਂ ਇਹਦੀਆਂ ਬਾਹਾਂ। ਹੁਣ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਚੈੱਕ ਕਰਾਉਣੀ ਆ। ਪਹਿਲਾ ਕਲਰ, ਦੂਸਰਾ ਕਲਰ। ਇਹ ਇਕੱਲਾ ਵਰਕ ਪ੍ਰਾਈਸ 800-900 ਰੁਪਏ ਹੈ ਤੇ ਤੁਹਾਨੂੰ ਇਹ ਉਹ ਵੀ ਸਿਲਕ ਦੇ ਉੱਪਰ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਕਰਕੇ ਦੇ ਰਹੇ ਹਾਂ ਸਿਰਫ ਔਰ ਸਿਰਫ 1295, ਕਿਉਂਕਿ ਇਹ ਸਟੱਫ ਵੀ ਸਾਰਾ ਕੋਸਟਲੀ ਹੈ ਤੇ ਵਰਕ ਵੀ ਬੜਾ ਸੋਹਣਾ ਹੋਇਆ। ਜਿੰਨੇ ਪੀਸ ਚੱਕਣੇ ਹੁਣ ਚੱਕ ਸਕਦੇ ਹੋ, ਦੁਬਾਰਾ ਪਤਾ ਨਹੀਂ ਇਹਦੀ ਟਰਨ ਕਦੋਂ ਆਉਣੀ ਆ। ਲਓ ਜੀ, ਕਲਰ ਚੈੱਕ ਕਰੀ ਜਾਓ ਜਿਹੜਾ ਵੀ ਤੁਸੀਂ ਲੈਣਾ ਚਾਹੁੰਦੇ ਹੋ। ਚੱਕੋ ਜੀ ਰਾਣੀ ਸ਼ੇਡ। ਤੇ ਇੱਕ ਮੇਰੀਆਂ ਭੈਣਾਂ ਨੂੰ ਮੈਂ ਗੱਲ ਹੋਰ ਦੱਸਣਾ ਚਾਹੁੰਦੀ ਆ ਕਿ ਬਠਿੰਡੇ ਦੇ ਵਿੱਚ ਮਿਸ ਪੰਜਾਬਣ, ਮਿਸਿਸ ਇੰਡੀਆ ਪੰਜਾਬਣ ਦਾ ਜੋ ਸ਼ੋਅ ਹੋਣ ਜਾ ਰਿਹਾ ਹੈ ਜੀ ਹਰਨਿਗਮ ਫਿਲਮਸ ਦੇ ਵੱਲੋਂ, ਉਹਦੇ ਵਿੱਚ ਆਪਣੇ ਜੋ ਬੁਟੀਕ ਨੂੰ ਮੌਕਾ ਮਿਲਿਆ, ਉੱਥੇ ਜੋ ਵੀ ਬ੍ਰਾਈਡਲ ਕੁੜੀਆਂ ਜਿਹੜੀਆਂ ਕਿ ਪਰਫਾਰਮ ਕਰ ਰਹੀਆਂ ਨੇ, ਉਹਨਾਂ ਦੇ ਜੋ ਬ੍ਰਾਈਡਲ ਸੂਟ ਹੋਣਗੇ ਆਪਣੇ ਬੁਟੀਕ ਵੱਲੋਂ ਬਣ ਕੇ ਜਾ ਰਹੇ ਨੇ ਤੇ ਉਸ ਸ਼ੋਅ ਦਾ ਆਪਾਂ ਹਿੱਸਾ ਬਣਨ ਜਾ ਰਹੇ ਹਾਂ। ਤਾਂ ਸੰਡੇ ਨੂੰ ਯਾਨੀ ਕਿ 25 ਤਰੀਕ ਨੂੰ ਸ਼ੋਅ ਹੈ ਤੇ 24 ਨੂੰ ਸ਼ਾਮ ਨੂੰ ਆਪਾਂ ਉੱਥੇ ਪਹੁੰਚਣਾ ਹੈ। ਤਾਂ ਕਿਸੇ ਵੀ ਭੈਣ ਦਾ ਜੇ ਆਰਡਰ ਥੋੜਾ ਬਹੁਤਾ ਡਿਲੇ ਹੁੰਦਾ, ਮੀਨਸ ਕਿ ਮੈਸੇਜ ਕਰਨ ਦੇ ਵਿੱਚ ਥੋੜਾ ਦੇਰ ਹੁੰਦੀ ਹੈ, ਤੁਸੀਂ ਸਮਝ ਸਕਦੇ ਹੋ ਕਿ ਉੱਥੇ ਬਿਜ਼ੀ ਹੋਣਾ, ਤਾਂ ਥੋੜੀ ਜਿਹੀ ਪੇਸ਼ੈਂਸ ਬਣਾ ਕੇ ਰੱਖਿਓ ਪਲੀਜ਼, ਕਾਲ ਨਾ ਕਰਿਓ, ਮੈਸੇਜ ਛੱਡੀ ਜਾਇਓ, ਮੈਂ ਹਰ ਇੱਕ ਦਾ ਮੈਸੇਜ ਚੈੱਕ ਕਰਾਂਗੀ, ਠੀਕ ਹੈ ਜੀ। ਵੈਸੇ ਤੁਹਾਡੇ ਅੱਜ ਦੇ ਆਰਡਰ ਆਪਾਂ 3-4 ਵਜੇ ਤੱਕ ਇੱਥੇ ਹੀ ਆ, ਸਾਰੇ ਆਰਡਰ ਸਾਰੇ ਆਪਾਂ ਪੂਰੇ ਤੁਹਾਡੇ ਕਰਕੇ ਜਾਵਾਂਗੇ। ਕੱਲ ਦੀ ਜੋ ਵੀਡੀਓ ਆਊਗੀ ਤਾਂ ਉਹਦੇ ਲਈ ਥੋੜਾ ਡਿਲੇ ਹੋ ਸਕਦਾ, ਤਾਂ ਥੋੜਾ ਧਿਆਨ ਰੱਖਣਾ। ਆਰਡਰ ਸਭ ਨੂੰ ਮਿਲਣਗੇ, ਸਭ ਦੇ ਮੈਸੇਜ ਦਾ ਰਿਪਲਾਈ ਆਊਗਾ। ਲਓ ਜੀ, ਇਹ ਸਾਰੇ ਕਲਰ ਨੇ, ਚੈੱਕ ਕਰੋ, ਇਹਨਾਂ ਦੇ ਵਿੱਚੋਂ ਜਿਹੜਾ ਵੀ ਤੁਸੀਂ ਚਾਹੁੰਦੇ ਹੋ ਲੈ ਸਕਦੇ ਹੋ। 1295, ਜਿਹੜਾ ਮਰਜ਼ੀ ਚੁੱਕੋ ਜੀ, ਪੂਰਾ 5 ਮੀਟਰ ਫੈਬਰਿਕ ਮਿਲੂਗਾ। ਇਸ ਤੋਂ ਬਾਅਦ ਆ ਗਿਆ ਜੀ ਸਭ ਤੋਂ ਸੋਹਣਾ ਸੂਟ। ਹੁਣ ਮੈਨੂੰ ਪਤਾ ਕਿ ਇਹ ਮੇਰੀਆਂ ਬਹੁਤ ਸਾਰੀਆਂ ਭੈਣਾਂ ਨੇ ਮੰਗਣਾ ਸੂਟ, ਪਰ ਮੇਰੇ ਕੋਲ ਹੈਗਾ ਇੱਕ ਪੀਸ ਆ। ਜੇਕਰ ਤੁਹਾਨੂੰ ਪਸੰਦ ਆਇਆ ਤਾਂ ਤੁਹਾਨੂੰ ਹੋਰ ਤਿਆਰ ਕਰਵਾ ਦਾਂਗੇ। ਕਿਸੇ ਮਰਜ਼ੀ ਕਲਰ 'ਚ ਤੁਸੀਂ ਰੈਡੀ ਕਰਵਾ ਸਕਦੇ ਹੋ, ਪਰ ਟਾਈਮ ਦਿਓ ਜੀ ਘੱਟੋ ਘੱਟ 10 ਦਿਨ ਦਾ, ਠੀਕ ਹੈ। ਲਓ ਜੀ, ਕਲਰ ਦੇਖੋ ਕਿੰਨਾ ਸੋਹਣਾ ਹੈ, ਔਰੇਂਜ।
ਔਰੇਂਜ ਵੀ ਬਹੁਤ ਹੀ ਸੋਹਣਾ ਜਿਹਾ ਰਸਟ ਔਰੇਂਜ ਜਿਹਾ ਕਲਰ ਆ ਗਿਆ ਤੇ ਨਾਲ ਸੈਲਫ ਸ਼ਿਮਰ ਦੇ ਉੱਪਰ ਬਹੁਤ ਸੋਹਣਾ ਖੀਨ ਖਾਬ ਦੀ ਤਰ੍ਹਾਂ ਇਹ ਵੀਵਿੰਗ ਦਾ ਡਿਜ਼ਾਈਨ ਆ ਗਿਆ। ਤੇ ਇਹ ਆਊਗਾ ਘੇਰਾ, ਬਹੁਤ ਹੀ ਸੋਹਣਾ ਘੇਰਾ ਤਿਆਰ ਕੀਤਾ ਗਿਆ। ਇਹ ਆ ਗਈਆਂ ਸਲੀਵਸ, ਠੀਕ ਹੈ ਜੀ। ਤੇ ਇਹ ਆ ਗਈ ਇਹਦੇ ਨਾਲ ਬਾਟਮ। ਬਾਟਮ ਨੂੰ ਆਪਾਂ ਜਦੋਂ ਸਟਿਚ ਕਰਾਂਗੇ ਤਾਂ ਇਹਦੇ ਨਾਲ ਦਾ ਪੈਚ ਲਗਾ ਕੇ ਜੋ ਮੂਰੀਆਂ ਤਿਆਰ ਕਰਾਂਗੇ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਤਿਆਰ ਹੋਣਾ ਹੈ। ਤੇ ਪ੍ਰਾਈਸ ਸਿਰਫ ਔਰ ਸਿਰਫ 1495। ਤੇ ਇੱਕ ਆਪਾਂ ਲੈ ਕੇ ਆਏ ਜੀ ਬਲੈਕ ਸੂਟ। ਇਹ ਆਊਗਾ ਜੀ ਪਿਓਰ ਕਾਟਨ ਦੇ ਵਿੱਚ, ਗੰਗਾ ਕਾਟਨ। ਸਭ ਤੋਂ ਪਹਿਲਾਂ ਦਾਸ ਦਾ ਦੁਪੱਟਾ ਹੋਊਗਾ ਇਹਦੇ ਨਾਲ, ਪਿਓਰ ਮਸਲੀਨ ਦਾ ਦੁਪੱਟਾ ਚੈੱਕ ਕਰੋ। ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਦੁਪੱਟਾ ਹੈਗਾ, ਬਹੁਤ ਹੀ ਸੋਹਣਾ ਟ੍ਰੈਡੀਸ਼ਨਲ ਜਿਹਾ ਦੁਪੱਟਾ ਹੈ ਜੀ ਇਹ, ਚੈੱਕ ਕਰ ਸਕਦੇ ਹੋ। ਇਹਦੇ ਨਾਲ ਆਪਾਂ ਸੂਟ ਰੈਡੀ ਕੀਤਾ ਹੈਗਾ। ਲਓ ਜੀ, ਸਿੰਗਲ ਟਾਂਕੇ ਦਾ ਵਰਕ ਹੈ ਇਹ ਸਾਰਾ ਬਲੈਕ ਕਲਰ ਦੇ ਵਿੱਚ, ਰਿੰਕਲ ਹੈ ਜੀ, ਚੈੱਕ ਕਰੋ ਜੀ। ਇਹਦੀ ਡਬਲ ਲਾਈਨ ਆਊਗੀ, ਬੇਲਾਂ ਆਉਣਗੀਆਂ ਡਬਲ ਡਬਲ ਚਾਕਾਂ ਦੇ ਉੱਪਰ, ਫਿਰ ਸਾਰੇ ਇਹਦੇ ਵਿੱਚ ਆਊਗੀ ਸਿੰਗਲ ਟਾਂਕੇ ਦੀ ਬੂਟੀ ਹੈ, ਸਾਰਾ ਸਿੰਗਲ ਟਾਂਕੇ ਦਾ ਡਿਜ਼ਾਈਨ ਹੈ। ਨੈਕ ਲਾਈਨ ਵੀ ਹੋਊਗਾ ਜੀ ਐਂਡ ਸਲੀਵਸ ਵੀ ਨੇ ਤੇ ਬਾਟਮ ਵੀ ਹੈ। ਇਹ ਸਿੰਗਲ ਟਾਂਕੇ ਦਾ ਬਹੁਤ ਮਿਹਨਤ ਦਾ ਕੰਮ ਹੈ, ਬਹੁਤ ਹੀ ਸੋਹਣਾ ਸੂਟ ਹੈ ਇਹ। ਤੇ ਇਹਦਾ ਜੋ ਪ੍ਰਾਈਸ ਹੈ ਤੁਹਾਨੂੰ ਵੈਰੀ ਲੋ ਪ੍ਰਾਈਸ ਤੇ ਮਿਲੂਗਾ, ਸਿਰਫ 1695 ਦੇ ਵਿੱਚ ਸਾਰਾ ਸੂਟ ਵਿਦ ਦੁਪੱਟਾ। ਤੇ ਇੱਕ ਆਪਾਂ ਤੁਹਾਨੂੰ ਇਹ ਵਾਲਾ ਡਿਜ਼ਾਈਨ ਵੀ ਦਿਖਾਉਂਦੇ ਆ, ਇਹ ਵੀ ਬਹੁਤ ਸੋਹਣਾ ਸੂਟ ਹੈ। ਸੇਮ ਜੋ ਮੈਂ ਤੁਹਾਨੂੰ ਦਿਖਾਇਆ ਸੀ ਗ੍ਰੀਨ ਵਰਕ ਦੇ ਨਾਲ, ਉਸੇ ਸਟੱਫ ਦੇ ਉੱਪਰ ਆਪਾਂ ਇੱਕ ਹੋਰ ਡਿਜ਼ਾਈਨ ਰੈਡੀ ਕਰ ਦਿੱਤਾ ਹੈ। ਇਹਦੇ ਨਾਲ ਜ਼ਰੂਰੀ ਨਹੀਂ ਕਿ ਤੁਸੀਂ ਪਿੰਕ ਕਲਰ ਦਾ ਹੀ ਦੁਪੱਟਾ ਲਓ। ਇਹ ਆਪਾਂ ਜਾਣ ਕੇ 3D ਅੱਜ ਕੱਲ੍ਹ ਜਿੱਦਾਂ ਟ੍ਰੈਂਡ ਹੈ ਉਹਦੇ ਵਿੱਚ ਆਪਾਂ ਰੈਡੀ ਕੀਤਾ। ਇਹਦੇ ਨਾਲ ਤੁਸੀਂ ਇਹ ਵਾਲਾ ਡਾਰਕ ਫਿਰੋਜ਼ੀ ਕਰ ਲਿਓ, ਇਹਦੇ ਨਾਲ ਥੋੜ੍ਹਾ ਜਿਹਾ ਜ਼ਿਆਦਾ ਪੀਕੌਕ ਕਰ ਲਿਓ ਜਾਂ ਥੋੜ੍ਹਾ ਜਿਹਾ ਡਾਰਕ ਗ੍ਰੀਨ ਕਰ ਲਿਓ, 3D suit ਬਣ ਜਾਣਾ ਬਹੁਤ ਸੋਹਣਾ। ਗੁਲਾਬੀ ਬਿਲਕੁਲ ਵੀ ਨਾ ਕਰਿਓ, ਜੇ ਗੁਲਾਬੀ ਨਾਲ ਪੱਟੀ ਲਗਾਉਣਾ ਚਾਹੁੰਦੇ ਹੋ ਤਾਂ ਲਗਾ ਲਿਓ। 3D suit ਬਣਾਇਓ, ਬੜਾ ਸੋਹਣਾ ਬਣਨਾ ਗਾ। ਇਹ ਆ ਗਿਆ ਸਲੀਵਸ ਦਾ ਵਰਕ ਤੇ ਨਾਲ ਨਾਲ ਆਊਗਾ ਜੀ ਪੌਂਚੇ ਦਾ ਵੀ ਵਰਕ, ਚਾਹੇ ਉਹ ਸਲਵਾਰ ਤੇ ਕਰ ਲਿਓ, ਇਹ ਬਾਹਾਂ ਤੇ ਕਰ ਲਿਓ। ਤੇ ਇਹ ਵਾਲਾ ਜਿਹੜਾ ਸੂਟ ਹੈ ਇਹ ਤੁਹਾਨੂੰ ਪੈਣਾ ਸਿਰਫ 1395, ਓਨਲੀ 1395। ਸੂਟ ਇੰਨਾ ਸੋਹਣਾ ਬਣਨਾ, ਜਿੱਦਾਂ ਤੁਹਾਨੂੰ ਮੈਂ ਦੱਸਿਆ ਉਸ ਤਰ੍ਹਾਂ ਕਸਟਮਾਈਜ਼ ਕਰਿਓ। ਤੇ ਇਹ ਸੀ ਅੱਜ ਦੀ ਵੀਡੀਓ, ਕੱਲ੍ਹ ਫਿਰ ਮਿਲਦੇ ਹਾਂ। ਜਦ ਤੱਕ ਬਣੇ ਰਹੋ ਚੈਨਲ ਦਾ classy collection ਦੇ ਨਾਲ। ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ ਤੇ ਕਮੈਂਟ ਵੀ ਕਰੋ। ਸਤਿ ਸ਼੍ਰੀ ਅਕਾਲ।